ਪੰਜਾਬ ਦੇ ਨਾਲ ਖੜੇ ਆ।
ਇਹ ਮਸੀਹਾ ਬਣ ਕੇ ਜਿਹੜੇ ਪਹੁੰਚੇ ਨੇ, ਗਰੀਬਾਂ ਦੀ ਮਦਦ ਕਰ ਰਹੇ ਹੋ ਸਰ।
ਨਹੀਂ ਨਹੀਂ, ਕੋਈ ਨਹੀਂ, ਆਪਦੇ ਕੋਈ ਮਸੀਹਾ ਮਸੂਆ ਨਹੀਂ, ਅਸੀਂ ਸਾਡੇ ਆਪਦੇ ਭੈਣ ਭਰਾ ਨੇ, ਸਾਡੇ ਜਿਹੜੇ ਪੀੜਤ ਹੋਏ ਨੇ ਹਨਾ ਪਰਿਵਾਰ, ਸੋ ਅਸੀਂ ਰਲ ਮਿਲ ਕੇ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜੇ ਆ।
ਦੇਖਦੇ ਹਾਂ ਕਿ ਮਨਕੀਰਤ ਮਨਕੀਰਤ ਲੱਗਦਾ ਕਿ ਮਨਪ੍ਰੀਤ ਲਗਾਤਾਰ ਜਿਹੜੇ ਹੈ
ਕੋਈ ਮਸੀਹਾ ਮਸੀਹਾ ਮਸੂਆ ਮਸੀਹਾ ਮਸੂਆ ਕੁਛ ਨਹੀਂ ਆ, ਅਸੀਂ ਪੰਜਾਬ ਦੇ ਬੱਚੇ ਆ ਤੇ ਪੰਜਾਬ ਦੇ ਨਾਲ ਆ। ਬਾ ਆਪਾਂ ਨਾ ਆਪਾਂ ਟਰੈਕਟਰ ਉਤਰਨ ਜਾਣ, ਫਿਰ ਆਪਾਂ ਚੰਗੀ ਤਰ੍ਹਾਂ ਜਿਵੇਂ ਤੁਸੀਂ ਕਹੋਗੇ ਬਾ ਉਵੇਂ ਚੱਕ ਦਿਆਂਗੇ ਫੱਟੇ।
ਲੋਕਾਂ ਦੇ ਨਾਲ ਤੁਸੀਂ ਬਿਲਕੁਲ।
ਹੜ੍ਹਾਂ ਦੀ ਕੁਦਰਤੀ ਕਰੋਪੀ ਕਾਰਨ ਦੁੱਖ 'ਚ ਘਿਰੇ ਪੰਜਾਬੀਆਂ ਦੇ ਨਾਲ ਪੰਜਾਬ ਦਾ ਪੁੱਤ ਬਣ ਕੇ ਖੜੇ ਉੱਘੇ ਗਾਇਕ ਮਨਕੀਰਤ ਔਲਖ ਅੱਜ ਫਿਰੋਜ਼ਪੁਰ ਪਹੁੰਚਿਆ ਅਤੇ ਉਸਨੇ ਸ਼ਰੇਆਮ ਕਿਹਾ ਕਿ ਉਹ ਪੰਜਾਬ ਦਾ ਬੱਚਾ ਹੈ, ਕੋਈ ਮਸੀਹਾ ਮਸੂਆ ਨਹੀਂ, ਦੁੱਖ 'ਚ ਆਪਣੇ ਭੈਣ ਭਰਾਵਾਂ ਨਾਲ ਖੜਾ ਹੈ। ਉਹਨਾਂ ਨੇ ਅੱਜ ਇੱਕ ਟਰੈਕਟਰਾਂ ਦੀ ਵੱਡੀ ਖੇਪ ਬਾਬਿਆਂ ਹਵਾਲੇ ਕੀਤੀ ਤਾਂ ਜੋ ਹੜ੍ਹ ਪੀੜਤਾਂ ਦੀ ਸੇਵਾ ਸਹੀ ਸੇਵਾ ਹੋ ਸਕੇ। ਇਸ ਮੌਕੇ ਮਨਕੀਰਤ ਔਲਖ ਨੇ ਕਿਹਾ ਕਿ ਉਹ ਪੰਜਾਬੀਆਂ ਦੇ ਨਾਲ ਖੜਾ ਹੈ, ਕੋਈ ਮਸੀਹਾ ਮਸੂਆ ਨਹੀਂ ਹੈਗਾ ਅਤੇ ਖੁੱਲ੍ਹ ਕੇ ਸੇਵਾ ਕਰ ਰਿਹਾ ਹੈ ਅਤੇ ਇੱਕ ਸੇਵਾਦਾਰ ਵਜੋਂ ਜਿਹੜਾ ਉਹ ਵਿਚਰ ਰਿਹਾ ਹੈ। ਤੁਸੀਂ ਇਹ ਮਨਕੀਰਤ ਔਲਖ ਦੇ ਇਹਨਾਂ ਸ਼ਬਦਾਂ ਨੂੰ ਕੀ ਕਹੋਗੇ? ਆਪਣਾ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।